ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪਲੂਣ ਝੋਟੀ ਸੂਈ ਸਵਾਈ ਧਾਰਾ ਮਾਰ ਕੇ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਮਦੀਨ ਦੇ ਸੀਮਨ ਦੀ ਬੱਛੀ। ਇਹ ਦੋ ਨਗ ਸੇਲ ਆ, ਡਿਟੇਲ ਵੀਰ ਤੋਂ ਪਾਉਂਦੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਜੀਤੂ ਪੰਡਤ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਵੀਰੇ ਪੈਂਹਠ ਸੱਤ ਸੌ ਨੱਬੇ,
ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ।
ਪੈਂਹਠ ਸੱਤ ਸੌ ਨੱਬੇ।
ਤੇ ਜਿਹੜੀ ਵੀਰ ਆਪਾਂ ਝੋਟੀ ਦੇਖਦੇ ਪਏ ਆ ਪਲੂਣ,
ਪਹਿਲਾ ਸੂਆ ਸੂਈ ਆ ਬਾਈ, ਸੱਤਵਾਂ ਦਿਨ ਸੂਈ ਨੂੰ ਆ, ਸੱਤ ਕਿਲੋ ਹੀ ਦੁੱਧ ਹੈ ਤੇ ਔਲ ਕੋਈ ਕਰੇ ਨਹੀਂ, ਦੰਦਾਂ ਦੀ ਚੌਗੀ ਹੈ।
ਦੰਦੋ ਹੈਗੇ ਚੌਗੀ, ਬੱਚਾ ਦੇਤਾ ਇਹਨੇ ਕੱਟਾ ਹਨਾ, ਜੇਰ ਚ ਆਪਾਂ ਡਨ।
ਹਾਂ, ਬੱਚਾ ਕੱਟਾ ਦਿੱਤਾ। ਜੇਰ ਦੀ ਗਾਰੰਟੀ ਹੋਊ, ਭਾਰ ਦੀ ਗਾਰੰਟੀ ਹੋਊ, ਭੂਰ ਛਿੱਟੇ ਦੀ ਗਾਰੰਟੀ ਹੋਊ, ਲੱਤ ਮਾਰ ਜੇ ਉਹਦੀ ਗਾਰੰਟੀ ਹੋਊ।
ਠੀਕ ਹੈ, ਆਪਣੇ ਘਰੇ ਸੂਈ ਆ।
ਹਾਂ ਵੀਰੇ,
ਠੀਕ ਹੈ, ਸੱਤ ਕਿਲੋ ਜਮਾ ਹਜ਼ਾਰ,
ਹਾਂ ਸੱਤ ਕਿਲੋ ਵੀਰੇ ਚੋ ਕੇ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚੋ ਕੇ ਲਿਆ ਸਕਦਾ।
ਸੱਤ ਕਿਲੋ ਦੁੱਧ ਆਪਾਂ ਮਿਣ ਕੇ ਦੇ ਦਾਂਗੇ।
ਸੱਤ ਕਿਲੋ ਕੰਡੇ ਤੇ ਧਰ ਕੇ ਬਣ ਕੇ ਦੇ ਦਾਂਗੇ ਬੱਚੇ ਨੂੰ, ਧਾਰਾਂ ਵਧਣਗੀਆਂ ਜਿਹੜੀਆਂ ਹੋਣਗੀਆਂ।
ਜੱਟ ਸੌਦੇ ਲਾ ਕੇ ਚੱਲੀਏ ਵੀ ਪਹਿਲਾਂ ਨਾ ਆਪਾਂ ਨੂੰ ਪਤਾ ਮਹੀਨਾ ਦੁੱਧ ਤੇ ਆਉਂਦੀ ਲੈ ਜਾਂਦੀ ਆ।
ਹਾਂ ਵੀਰੇ, ਪਹਿਲਾਂ ਨਾ ਮਹੀਨੇ 'ਚ ਦੁੱਧ ਤੇ ਆਉਂਦੀਆਂ ਨੇ, ਜਦੋਂ ਨੂੰ ਮਤਲਬ ਇਹਨੂੰ ਵੀਹ ਬਾਈ ਦਿਨ ਹੋਣੇ ਨੇ ਸੂਣ ਨੂੰ, ਅੱਜ ਸੱਤਵਾਂ ਦਿਨ ਹੈਗਾ, ਦੁੱਧ ਨੌ ਕਿਲੋ ਦੇ, ਦਸ ਕਿਲੋ ਨੌ ਕਿਲੋ ਵੱਟ ਤੇ ਦੇ ਦੇਣਾ ਪੱਕਾ।
ਠੀਕ ਹੈ, ਨੌ ਕਿਲੋ ਦੁੱਧ ਦੇ ਦੂਗੀ।
ਹਾਂ, ਭਾਅ ਆਪਾਂ ਤੋਕੜਾਂ ਵਾਲਾ ਕਰਨਾ ਹੈਗਾ।
ਕਿੰਨਾ ਭਾਅ ਕਰਨਾ ਪਹਿਲਾਂ ਭਾਈ ਦੱਸ ਦੇ, ਕਿ ਧਮਾਕਾ ਹੀ ਕਰਨਾ ਭਾਅ ਵਾਲਾ।
ਹਾਂ, ਧਮਾਕਾ ਹੀ ਕਰਨਾ ਹੈਗਾ। ਮੁੱਲ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਕੋਈ ਫਾਇਦਾ ਨਹੀਂ। ਅਠਾਹਠ ਹਜ਼ਾਰ ਦੀ ਝੋਟੀ ਦੇਵਾਂਗੇ। ਪਿੱਠ ਪੁੜੇ ਦੀ ਬਾਂਦਰ ਦੇਖ ਲੈ, ਸਿੰਗ ਦੀ ਬਾਂਦਰ ਦੇਖ ਲੈ। ਤੋਕੜ ਲੈਣ ਨਾਲੋਂ ਚੰਗਾ ਨਾ ਔਲ ਕਰੇ ਨਾ ਬਾਲਟੀ ਭੰਨੇ, ਮਤਲਬ ਵੀ ਤੋਕੜ ਲੈ ਲਈ ਨਹੀਂ ਪਤਾ ਮਿਲੇ ਨਾ। ਚਾਹੇ ਬਾਰਾਂ ਵਜੇ ਚੋਲੀ, ਹੁਣ ਦਸ ਦਾ ਟਾਈਮ ਹੈ, ਕੋਈ ਆਪਾਂ ਸੁਨੇਹਾ ਨਹੀਂ ਚੋਈ।
ਠੀਕ ਹੈ,
ਤੜਕੇ ਸਾਢੇ ਛੇ ਵਜੇ ਝੋਟੀ ਚੋਈ ਹੋਈ ਆਪਣੀ, ਹੁਣ ਦਸ ਦਾ ਟਾਈਮ ਹੈ। ਧਾਰਾਂ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਪ੍ਰੋਪਰ ਬੱਚਾ ਲਾ ਕੇ ਦਿਖਾਵਾਂਗੇ।
ਠੀਕ ਹੈ, ਤੋਰੀ ਪਹਿਲਾਂ ਇਹਨੂੰ ਬਾਹਰ ਨੂੰ। ਸੋ ਵੀਰੋ ਅਠਾਹਠ ਹਜ਼ਾਰ ਦੇ ਵਿੱਚ ਇੰਨੀ ਗੱਲ ਦਾ ਦਾਅਵਾ ਕਰਦਾ, ਅਠਾਹਠ ਹਜ਼ਾਰ ਦੀ ਤੁਹਾਨੂੰ ਝੋਟੀ ਮਿਲਦੀ ਆ ਤੇ ਤਿੰਨ ਮਹੀਨੇ ਜਿੱਦੇ ਗੱਭਣ ਹੋ ਗਈ ਇਹਨੇ ਇੰਨੇ ਦੀ ਹੀ ਵਿਕਣਾ ਇਹਨੇ, ਜਿਹੜਾ ਤਿੰਨ ਮਹੀਨੇ ਦੁੱਧ ਪੀ ਲਾਂਗੇ ਮੁਫਤ ਦਾ।
ਵੱਧ ਵਿਕੂਗੀ ਵੀਰੇ, ਵੱਧ ਵਿਕੂਗੀ ਸੂ, ਮਤਲਬ ਤੋਕੜ ਹੋ ਕੇ। ਆਪਾਂ ਆਮ ਹੀ ਪਤਾ ਕਿ ਸੱਠ ਹਜ਼ਾਰ ਨੂੰ ਤਾਂ ਮਾੜੀ ਮੈਂ ਵਿਕੀ ਜਾਂਦੀ ਹੈ।
ਮੂਹਰੇ ਦੂਜੇ ਸੂਏ ਨੂੰ ਪਸ਼ੂ ਐਟੋਮੈਟਿਕ ਪਤਾ ਵੀ ਵੀਹ ਹਜ਼ਾਰ ਦੀ ਕਾਪੀ ਵੱਧ ਹੈਗਾ। ਧੋਰੀ ਭਰਾ ਨੂੰ ਸਮਾਰ ਕੇ। ਸੋ ਕੱਦ ਕਾਠ ਦੇਖੋ ਤੇ ਲੇਵਾ ਵਗੈਰਾ ਦੇਖੋ, ਚਵਾਈ ਇਹਦੀ ਇਸ ਵਕਤ ਹੋਈ ਵੀ ਹੈ।
ਜਮਾ ਸਾਫ ਆ ਬਾਈ ਥੱਲੋਂ, ਜਮਾ ਇੱਕ ਨੰਬਰ ਥੱਲੋਂ।
ਬਾਕੀ ਪਲੂਣ ਤਾਂ ਜਿੰਨੀ ਸਾਫ਼ ਕਰਦੇ ਉਨੀ ਬਣਦੀ ਹੈ ਨਾ।
ਹਾਂ
ਸੋ ਮੂੰਹ ਮੱਥਾ ਦੇਖੋ, ਸਿੰਗ ਸੋਹਣਾ ਤੇ
ਬਾਈ, ਵੀਡੀਓ 'ਚ ਦੱਸਦੇ ਦਸ ਦਾ ਟਾਈਮ ਹੈ, ਤਿੰਨ ਟਾਈਮ ਏਖੜ ਲਾ ਕੇ ਨਹੀਂ ਚਵਾਉਣੀ ਆਪਾਂ, ਜਮਾ ਨੈਚੁਰਲ, ਜਮਾ ਨੈਚੁਰਲ।
ਠੀਕ ਹੈ।
ਹੁਣ ਮੰਨ ਲਾ ਵੀ ਟਾਈਮ ਦੇਖ ਲਾ, ਦਸ ਦਾ ਹੀ ਹੈ।
ਅੱਛਾ, ਉੱਤੇ ਹੋਏ ਪਿਆ, ਸਾਢੇ ਦਸ ਹੋਏ ਪਿਆ।
ਹਾਂ, ਮੰਨ ਲਾ ਵੀ ਛੇ ਸਾਢੇ ਛੇ ਵਜੇ ਦੀ ਝੋਟੀ ਹੋਈ ਹੈ, ਜਮਾ ਵਿਹਲੀ ਕਰੀ ਹੋਈ ਹੈ ਜਮਾ ਆਪਣੇ। ਕੋਈ ਆਪਾਂ ਬਾਜ਼ਾਰ ਨਹੀਂ ਦਿਖਾਉਣਾ, ਕਿਉਂ ਘਰੇ ਆਊਗਾ ਵੀਰ ਚੋ ਕੇ ਦੇਖਣਗੇ।
ਠੀਕ ਹੈ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਲੇਵਾ ਤੇ ਧਾਰਾ ਆਪਾਂ ਇਹਦੇ ਮਾਰ ਕੇ ਦਿਖਾਉਂਦੇ ਹੁਣ।
ਹਾਂ, ਬਾਕੀ ਆਹ ਦੇਖ ਲੈ ਬਈ, ਬੱਚਾ ਮਗਰ ਹੈ, ਸੱਤਾਂ ਦਿਨਾਂ ਦੀ ਸੂਈ ਹੋਈ ਹੈ, ਕੋਈ ਵੀਹ ਦਿਨਾਂ ਦੀ ਸੂਈ ਨਹੀਂ ਹੈਗੀ ਇਹ।
ਠੀਕ ਹੈ, ਠੀਕ ਹੈ। ਸੋ ਲੋ ਬੱਚਾ ਹਟ ਗਿਆ, ਧਾਰ ਮਾਰ ਕੇ ਦਿਖਾਉਂਦੇ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਚੰਗੀ ਜਿੰਦ ਜਾਨ ਵਾਲੀ ਝੋਟੀ ਆ। ਸੋ ਵੀਰੋ ਬੱਚਾ ਵਗੈਰਾ ਦੇਖੋ ਫੁੱਲ ਚੱਟਦੀ ਆ, ਕੋਈ ਇਹ ਨਹੀਂ ਗੱਲ ਵੀ ਪਲੂਣ ਲੈ ਲਈ ਕੋਈ ਡਰ ਡੱਪਰ ਵਾਲੀ, ਕਿਸੇ ਗੱਲੋਂ ਬੇਫਿਕਰ ਹੋ ਜਾਓ ਜਮਾਂ। ਸਾਰਾ ਕੁਝ ਵੀਰ ਦਾ ਮੰਨ ਕੇ ਚਲੋ ਪਰਦਾ ਸਾਫ ਆ ਜਮਾਂ। ਦੇਖੋ ਬੱਚਾ ਚੱਟਦੀ। ਲੈ ਮਾੜਾ ਪਾਸੇ ਖੜੀ ਵੀਰੇ ਮਾੜਾ ਜਿਹਾ।
ਲੈ ਲੈ ਬਾਈ ਇਹਦਾ ਫਰਿੱਜ ਹੀ ਹੈ, ਗਰਮੀ ਵਾਲਾ ਫਰਿੱਜ ਲੈ ਲਓ ਬਸ ਜਿਹੜੇ ਨੇ ਲੈਣਾ ਹੈਗਾ।
ਚਾਹੇ ਢੋਲ। ਠੀਕ ਹੈ। ਸੋ ਕਿਵੇਂ ਆਪਾਂ ਕੀ ਕਹਿੰਦੇ ਵੀ ਅਸੀਂ ਕੱਟੀ ਲੈ ਲਈ ਪੰਤਾਲੀ ਹਜ਼ਾਰ ਪੰਜਾਹ ਹਜ਼ਾਰ ਲਾ ਤਾਂ ਕਦੋਂ ਬਣੂ, ਕਦੋਂ ਕੀ ਗੱਲਬਾਤ, ਨਾਲੇ ਪੁੰਨ ਨਾਲੇ ਫਲੀਆਂ। ਲੈ ਹੁਣ ਪਸਮਾਸ ਮਾਰ ਕੇ ਇਹਨੂੰ। ਸੋ ਵੀਰ ਪਸਮਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ, ਹੱਥ ਭਰੇ ਕਰੀ ਮਾੜਾ ਜਿਹਾ
ਲੈ ਵੀਰੇ ਕੇਲੇ ਫਲੀਆਂ ਵਾਲਾ ਥਾਣਾ ਵੀਰੇ, ਆਮ ਝੋਟੀ ਦੇ ਪਹਿਲਣ ਦੇ ਥਾਣਾ ਇਹੋ ਜਿਹਾ ਲੱਗਦਾ ਨਹੀਂ।
ਮਾਰਦੀ ਧਾਰਾਂ।
ਧਾਰਾਂ ਵੀ ਮਾਰ ਦਿਆਂਗੇ ਵੀਰੇ, ਚੋ ਕੇ ਵੀ ਦਿਖਾ ਦਿਆਂਗੇ।
ਸੋ ਦੇਖੋ ਧਾਰਾਂ ਦੇਖੋ, ਮੂੰਹ ਰਸਨਾ ਚ ਮਾਰਦੀ ਵੀਰ। ਸੋ ਦੇਖੋ ਸਾਫ ਸੁਥਰਾ ਚੋਣਾ ਤੇ ਕੋਈ ਹੋਰ ਦੇਖੋ ਵੀ ਕੋਈ ਇਹ ਨਹੀਂ ਗੱਲ ਵੀ ਮੂਹਰੇ ਖੜਾ ਡੰਡਾ ਲਈ ਬੱਚਾ ਦੇ ਕਰਾ ਫੁੱਲ ਚੜਦੇ ਪਲੂਣ ਦਾ ਇਹੀ ਹੁੰਦਾ ਵੀ ਕਿ ਬੱਚਾ ਬੁੱਚਾ ਨਾ ਭੁੱਲੀ ਹੋਵੇ ਕੀ ਹੋਵੇ। ਤੇ ਬਾਕੀ ਚੋਣ ਦੇਖੋ ਮੋਟਾ ਮੋਟਾ, ਸਾਢੇ ਦਸ ਵਜੇ ਦਾ ਟਾਈਮ ਹੈ, ਦਸ ਵਜੇ।
ਬਾਈ ਗਾਈਆਂ ਵਾਲਾ ਝੋਨਾ ਹੈ,
ਨਾਲ ਬੱਚਾ ਝਾੜ ਦੀ ਦਿਖਾ ਦੇ ਭਰਾ।
ਠੀਕ ਹੈ, ਚਾਹੇ ਵੀਰ ਆਨਲਾਈਨ ਮੰਗਾ ਲੇ, ਕੋਈ ਦਿੱਕਤ ਨਹੀਂ ਹੋ ਗੱਲ ਦੀ।
ਬਾਈ, ਬੇਝਿਜਕ ਹੋ ਕੇ ਆਨਲਾਈਨ ਵਾਲੇ ਵੀਰਾਂ ਵਾਲੀ ਵੀਡੀਓ ਪਾਈ ਹੈ। ਪਹਿਲਾਂ ਝੋਟੀ ਦੀ ਵੀਡੀਓ ਪਾਈ ਆਪਾਂ ਤੇਰੇ ਚੈਨਲ ਤੇ ਪਹਿਲਣ ਦੀ, ਮੰਨ ਲਾ ਵੀ ਉਹ ਪੰਦਰਾਂ ਵੀਹ ਮਿੰਟਾਂ 'ਚ ਹੀ ਵਿਕੀ ਸੀਗੀ।
ਠੀਕ ਹੈ, ਠੀਕ ਹੈ,
ਆਪਾਂ ਇਸੇ ਕਰਕੇ ਪਹਿਲਣ ਵਾਜਬ ਮੁੱਲ 'ਚ ਝੋਟੀ ਪਾਈ ਹੈਗੀ, ਵਿਕਣ ਨੂੰ ਤਾਂ ਇਹ ਬਹੱਤਰ ਦੀ ਵੇਚ ਦੇਂਗੇ ਪੈਸੇ ਘਰੇ, ਪਰ ਆਏ ਆ ਵੀ ਜਿਹੜੇ ਤੇਰੇ ਚੈਨਲ ਨਾਲ ਜੁੜੇ ਨੇ ਵੀਰ, ਉਹਨਾਂ ਦਾ ਮਾਣ ਹੀ ਹੈ ਬਸ।
ਠੀਕ ਹੈ। ਬਾਕੀ ਉਹ ਜਾਏ ਗੱਲ ਆਧਾਰ ਵੇਚਾਂਗੇ, ਬੱਤਾਂ ਦੀ ਮੁੜ ਕੇ ਮਗਰ ਤੇ ਫਿਰਾਂਗੇ ਹਨਾ, ਵੀ ਅਠਾਹਠ ਹਜ਼ਾਰ ਦੀ ਆਪਾਂ ਨਗਦ ਦੇ ਦਾਂਗੇ, ਉਹੀ ਕਿਰਾਇਆ ਭਾੜਾ ਛੱਡ ਦਾਂਗੇ ਬੰਦੇ ਨੂੰ ਹਨਾ।
ਹਾਂ ਦੇਖ ਵੀਰੇ ਚੋਣ ਦੇਖ ਬੱਚੀ ਕੱਟੀ ਦਾ,
ਸੋ ਦੇਖੋ ਕਿਆ ਬਾਤ ਆ। ਸੋ ਅਠਾਹਠ ਹਜ਼ਾਰ ਦੇ ਵਿੱਚ ਜਿਵੇਂ ਕਹਿੰਦੇ ਮੂਨ ਵਰਗੀ ਝੋਟੀ ਉਹ ਚੀਜ਼ ਆ।
ਆਹ ਦੇਖ ਵੀਰੇ ਦੋ ਕਿਲੋ ਦੁੱਧ ਹੁਣ ਕੱਢਤਾ ਹੋਊਗਾ, ਦਸ ਗਿਆਰਾਂ ਦਾ ਟਾਈਮ ਹੀ ਹੈ, ਦਸ ਗਿਆਰਾਂ ਤੋਂ ਅੰਦਰ ਹੀ ਹੋਊਗਾ ਟਾਈਮ।
ਵੀ ਹਾਂ ਸਾਢੇ ਦਸ ਟਾਈਮ ਆ।
ਹਾਂ
ਤੇ ਇਹ ਸੀਗੀ ਪਲੂਣ ਝੋਟੀ ਸੂਈ ਸੇ ਬੱਚਾ ਮੇਲ। ਅੱਗੇ ਜਿਹਦੇ ਆਪਾਂ ਬੱਚੀ ਰੱਖਦੇ ਪਏ ਵੀਰੇ,
ਬੱਚੀ ਵੀਰੇ ਇਹ ਆਪ ਵੀ ਸੈਕਸਡ ਦੀ ਸੀ, ਇਹਦੀ ਮਦਰ ਵੀ ਸੈਕਸਡ ਦੀ ਸੀਗੀ, ਫਾਰਮ ਚੋਂ ਲਈ ਆਪਣੇ ਮਿੱਤਰ ਬੰਦੇ ਤੋਂ ਲਈ।
ਕਿਹੜਾ ਤੇ ਮਦੀਨ ਦਾ ਸੀ ਕੀ ਕਹਿੰਦੇ?
ਹਾਂ ਮਦੀਨ ਦੀ ਸੈਕਸਡ ਦੀ ਸੀ ਆਪ ਇਹ, ਗਾਹਾਂ ਇਹ ਆਪ ਏਅਰ ਸ਼ੇਅਰ ਦੀ ਹੈ।
ਠੀਕ ਹੈ, ਠੀਕ ਹੈ। ਲੱਤਾਂ ਭਰੇ ਕਰੀ ਮਾੜਾ ਥਣ ਜੀ, ਥਣ ਚਾਰ ਆ।
ਛਾਣ ਚਾਰ ਹੀ ਨੇ ਬਾਈ।
ਤੇ ਕਿੰਨੀ ਕੁ ਉਮਰ ਹੈ ਇਹਦੀ?
ਬਾਈ ਫੇਸ ਦੇਖ, ਸਾਢੇ ਤਿੰਨ ਮਹੀਨਿਆਂ ਦੀ ਉਮਰ ਹੈ, ਸਾਢੇ ਤਿੰਨ ਚਾਰ ਮਹੀਨਿਆਂ ਦੀ ਬਾਈ।
ਸਾਢੇ ਕੁ ਤਿੰਨ ਮਹੀਨਿਆਂ ਦੀ।
ਹਾਂ ਵੀਰੇ ਜੇ ਕੋਈ ਵੀਰ ਸਾਂਭ ਲੂਗਾ ਚੰਗੀ ਨਾ ਵਧੀਆ ਤੀਹ ਪਲੱਸ ਵਾਲੀ ਵਹਿੜ ਬਣ ਲੈਣੇ।
ਇਹਦਾ ਭਾਅ ਕੀ ਆ? ਇਹਦਾ ਭਾਅ ਕੀ ਆ?
ਪਾ ਬਾਈ ਮੁੱਲ ਗਿਆਰਾਂ ਕਰਾ ਲਓ, ਕੁਛ ਕਰਾ ਲਓ, ਅੱਠ ਹਜ਼ਾਰ ਦੀ ਬੱਸੀ ਦੇਵਾਂਗੇ ਆਪਾਂ।
ਢੋਰੀ ਮਾੜਾ ਜਿਹਨੂੰ ਵੀ। ਸੋ ਅੱਠ ਹਜ਼ਾਰ ਦੀ ਵੀਰ ਕਹਿੰਦਾ ਬੱਚੀ ਇਹ ਦੇ ਦਾਂਗੇ, ਜਿੰਦ ਜਾਨ ਦੇ ਵਿੱਚ ਆ, ਐਰ ਸ਼ਹਿਰ ਚ ਪੈਂਦੀ ਆ ਹਨਾ।
ਆਮ ਵੀਰੇ ਤੈਨੂੰ ਪਤਾ ਹੀ ਹੈਗਾ ਪੰਜ ਪੰਜ ਛੇ ਛੇ ਹਜ਼ਾਰ ਦੀਆਂ ਤਾਂ ਫੀਡਾਂ ਖਾ ਜਾਂਦੀਆਂ ਨੇਗੀਆਂ।
ਉਹ ਦੇਖੋ। ਠੀਕ ਹੈ,
ਬੁਲਬੁਲ ਦਾ ਪਤਾ ਹੀ ਹੈ, ਆਪਾਂ ਵੀਡੀਓ ਤਾਂ ਪਵਾਈ ਆ, ਕੋਈ ਬੰਦਾ ਸਾਂਭ ਲੂਗਾ ਤਾਂ ਚੰਗੀ ਬੱਸੀ ਬਣੂ ਵੀਰੇ।
ਠੀਕ ਹੈ,
ਹਾਈਟ ਫੁੱਲ ਕਰਨੀ ਹੈ, ਜਰਸੀਆਂ ਤੋਂ ਮੁਕਾਬਲੇ ਜਾਊ, ਜਰਸੀ ਦੇ ਪੇਟੋਂ ਪੈਦਾ ਹੋਈ ਹੋਈ ਆ।
ਠੀਕ ਹੈ। ਜਰਸੀ ਦੇ ਬੇਟੋ ਐਰ ਸ਼ਹਿਰ ਪੈਦਾ ਹੋਈ ਵੀ ਆ। ਤੇ ਨੰਬਰ ਬੋਲ ਜੀ ਵੀਰ ਆਪਣਾ।
ਨੰਬਰ ਵੀਰੇ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ।
ਸੋ ਆਪਾਂ ਦੋ ਨਗੀਨੇ ਦਿਖਾਤੇ ਤੁਹਾਨੂੰ, ਝੋਟੀ ਤੇ ਇੱਕ ਦਿਖਾਤੀ ਬੱਛੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।